ਚਾਹੇ ਕੋਈ ਅਮਰੀਕਾ ਦੇ ਵਿੱਚ ਹੈਗਾ ਆ ਤੇ ਉਹ ਵੀਡੀਓ ਪਾ ਕੇ ਆ ਜਾਵੇ ਵੀ ਹਾਂ ਵੀ ਤੇਰਾ ਸੋਧਾ ਲਾਉਣਾ ਸੀ, ਉਹ ਬੰਦਾ ਕਹੇ ਵੀ ਮੈਂ ਲਾਉਣਾ, ਮੈਂ ਦੇਖਾਂ ਮੰਨ ਲਓ ਕਿਹੜਾ ਹੈਗਾ ਯੋਧਾ ਜਿਹੜਾ ਏਡਾ ਵੀ ਉਹਨੂੰ ਕਿੰਨਾ ਕੁ ਗਿਆਨ ਆ ਧਰਮ ਦਾ ਜਿਹੜਾ ਵੀ ਮੇਰਾ ਸੋਧਾ ਲਾਉਣ ਨੂੰ ਫਿਰਦਾ। ਤੇ ਦੂਸਰੀ ਗੱਲ ਆ ਪੰਜਾਬ ਵਾਲਾ ਜਿਹੜਾ ਵੀ ਕੋਈ ਯੋਧਾ ਹੈਗਾ ਆ, ਠੀਕ ਆ, ਉਹ ਵੀਡੀਓ ਪਾ ਕੇ ਦੱਸੇ ਹਾਂ ਮਾੜਾ ਜਿਹਾ ਵੀ ਹਾਂ ਵੀ ਮੈਂ ਜਿਹੜਾ ਹੈਗਾ ਵੀ ਤੂੰ ਆਈ ਪੰਜਾਬ ਤੇ ਅਸੀਂ ਤੈਨੂੰ ਇਦਾਂ ਕਰਾਂਗੇ। ਮੈਂ ਤੁਹਾਨੂੰ ਅੱਗੇ ਕਿਹਾ ਸੀ, ਮੂਰਖ ਲੋਕੋ, ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਵਾ, ਗਾਣਿਆਂ ਦੇ ਵਿੱਚ ਸਮਝਾਇਆ ਜਾਂਦਾ ਵਾ, ਜਿਹਨੂੰ ਝੁੰਡ ਘੇਰਦਾ ਹੁੰਦਾ ਵਾ ਉਹ ਸ਼ੇਰ ਹੁੰਦਾ ਵਾ, ਹੀਰੋ ਹੁੰਦਾ ਆ। ਜਿਹੜਾ ਕੱਲਾ ਮੰਨ ਲਓ ਹੁੰਦਾ ਆ ਉਹ ਯੋਧਾ ਹੁੰਦਾ ਆ। ਤੁਸੀਂ ਮੰਨ ਲਓ ਦੋ ਚਾਰ ਜਣੇ, ਪੰਜ ਦਸ ਜਣੇ ਮੰਨ ਲਓ ਰਲ ਕੇ ਮੈਨੂੰ ਕਿਤੇ ਕਿਸੇ ਨੇ ਘੇਰ ਵੀ ਲਿਆ, ਮੈਂ ਕਿੰਨੀ ਵਾਰੀ ਸਮਝਾ ਹਟਿਆ ਵਾਂ, ਮੈਂ ਮੈਨੂੰ ਕੁੱਟ ਵੀ ਜਾਊਗਾ ਕੋਈ, ਉਹ ਮੈਂ ਫੇਰ ਵੀ ਯੋਧਾ ਹੀ ਰਹਿਣਾ ਆ। ਤੁਸੀਂ ਗਿੱਦੜਾਂ ਵਾਲੀ ਕੈਟਾਗਰੀ 'ਚ ਆਉਣਾ ਆ। ਇਹ ਗੱਲਾਂ ਤੁਹਾਡੇ ਇਕੱਲੇ ਪੜ੍ਹਨ ਨਾਲ ਪੜ੍ਹਨ ਦੇ ਲਈ ਹੈ ਬਸ ਸਾਰਾ ਕੁਛ ਵੀ ਜੇ ਕੋਈ ਚੜ੍ਹ ਕੇ ਆਇਆ ਤੇ ਉਹਨੂੰ ਤੇਗ ਹਨਾ, ਤੇ ਜੇ ਕੋਈ ਝੁੱਕ ਕੇ ਆਇਆ ਤਾਂ ਉਹਨੂੰ ਦੇਗ। ਜੇ ਕੋਈ ਚੜ੍ਹ ਕੇ ਆਇਆ ਉਹਦੇ ਤੇ ਸਿੰਘਾਂ ਨੇ ਜਿਹੜਾ ਹੈਗਾ ਵਾਰ ਕਰਨਾ ਵਾ। ਤੁਸੀਂ ਤਾਂ ਆਪਣਾ ਸਿਧਾਂਤ ਹੀ ਭੁੱਲ ਗਏ। ਅੱਜ ਦੀ ਵੀਡੀਓ ਹੈਗੀ ਆ ਪੰਜਾਬ ਪੁਲਿਸ ਦੇ ਲਈ ਤੇ ਭਗਵੰਤ ਮਾਨ ਸਰਕਾਰ ਦੇ ਲਈ। ਇੱਕ ਆਈਡੀ ਮੈਂ ਮੈਂਸ਼ਨ ਕਰਨ ਲੱਗਾ ਆ ਵੀ ਇਹ ਭਾਈ ਸਾਹਿਬ ਕਹਿੰਦੇ ਆ ਵੀ ਅਸਲਾ ਉਸਲਾ ਪੰਜਾਬ ਦੇ ਵਿੱਚ ਕਹਿੰਦੇ ਬਹੁਤ ਮੰਨ ਲਓ ਵੀ ਭੈੜਾ ਆ ਗਿਆ ਆ। ਤੇ ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਵੀ ਸਾਨੂੰ ਕੋਈ ਆਨਲਾਈਨ ਦੱਸੋ ਮਾੜਾ ਮੋਟਾ ਵੀ ਜਿਹੜਾ ਅਸੀਂ ਤੁਹਾਨੂੰ ਇਨਫੋਰਮੇਸ਼ਨ ਭੇਜਿਆ ਕਰਾਂਗੇ ਵੀ ਜਿਹੜਾ ਬੰਦਾ ਧਮਕੀਆਂ ਧਮਕੀਆਂ ਦਿੰਦਾ ਆ ਵੀ ਇਹਨਾਂ ਦੀਆਂ ਆਈਡੀਆਂ ਚੈੱਕ ਕਰੋ ਤੇ ਆਈਡੀਆਂ ਚੈੱਕ ਕਰਕੇ ਤੇ ਇਹਨਾਂ ਦੀਆਂ ਇਨਕੁਆਰੀਆਂ ਕਰੋ ਵੀ ਇਹ ਬੰਦੇ ਜਿਹੜੇ ਹੈਗੇ ਆ ਵੀ ਇਹ ਕੌਣ ਆ। ਤੇ ਵੀ ਹੈ ਉਹ ਤਾਂ ਸਾਨੂੰ ਵੈਸੇ ਤਾਂ ਸਾਨੂੰ ਪਤਾ ਹੀ ਆ ਵੀ ਹੈ ਨਹੀਂ ਇਹਨਾਂ ਦੇ ਪੱਲੇ ਕੁਝ ਵੀ, ਨਕਲੀ ਆਈਡੀਆਂ ਬਣਾਈਆਂ, ਪਰ ਫਿਰ ਵੀ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ ਤੇ ਇਹਨਾਂ ਦੀਆਂ ਇਨਕੁਆਰੀਆਂ ਵਗੈਰਾ ਕਰਨੀਆਂ ਚਾਹੀਦੀਆਂ ਆ। ਤੇ ਜੇ ਕੋਈ ਇਦਾਂ ਦਾ ਮਾਹੌਲ ਖਰਾਬ ਹੁੰਦਾ ਤੇ ਉਹਦਾ ਜਿਹੜਾ ਹੈਗਾ ਐਕਸ਼ਨ ਲੈਣਾ ਚਾਹੀਦਾ। ਤੇ ਬਾਕੀ ਰਹਿ ਗਈ ਗੱਲ, ਜਿੱਦਾਂ ਹੁਣ ਇਹ ਮੈਨੂੰ ਧਮਕੀਆਂ ਵੀ ਦੇ ਰਿਹਾ ਸੀ ਵੀ ਹਾਂ ਵੀ ਤੂੰ ਪੰਜਾਬ ਆਈ ਇਦਾਂ ਕਰ ਦਾਂਗੇ ਉਹ ਕਰ ਦਾਂਗੇ, ਇਹਨੂੰ ਵੀ ਮੈਂ ਦੱਸ ਦੇਣਾ ਚਾਹੁੰਦਾ। ਬਾਕੀ ਭਗਵੰਤ ਮਾਨ ਸਰਕਾਰ ਆ, ਠੀਕ ਆ, ਤੇ ਜੋ ਪੁਲਿਸ ਪ੍ਰਸ਼ਾਸਨ ਆ, ਮੈਂ ਹੈਗਾ ਅਮਰੀਕਾ ਦਾ ਵਾਸੀ, ਇੰਡੀਆ ਤਾਂ ਮੈਂ ਆਉਣਾ ਹੀ ਆ, ਠੀਕ ਆ। ਇਹ ਮੇਰੀ ਸੇਫਟੀ ਦੀ ਰਿਸਪੌਂਸਿਬਿਲਟੀ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਦੀ ਬਣਦੀ ਆ, ਹੈ। ਤੇ ਦੂਸਰੀ ਗੱਲ ਰਹਿ ਗਈ ਹਾਂ ਵੀ ਵੀ ਅਸਲੇ ਬਹੁਤ ਆ ਗਿਆ, ਇਦਾਂ ਆ ਗਿਆ, ਇਹ ਮੈਂ ਅੱਗੇ ਵੀ ਗੱਲ ਦੱਸੀ ਸੀ, ਠੀਕ ਆ, ਵੀ ਯੋਧਾ ਉਹ ਹੁੰਦਾ ਵਾ ਜਿਹੜਾ ਸ਼ਰੇਆਮ ਲਲਕਾਰਦਾ ਆ। ਮਤਲਬ ਜੇ ਕਿਸੇ ਨੂੰ ਕੋਈ ਵੀ ਤਕਲੀਫ ਹੈਗੀ ਆ, ਚਾਹੇ ਇੰਡੀਆ ਦੇ ਵਿੱਚ ਜਾਂ ਕੋਈ ਪੰਜਾਬ ਦੇ ਵਿੱਚ, ਠੀਕ ਆ, ਮੇਰੇ ਤੋਂ ਵੀ ਹਾਂ ਵੀ ਤੈਨੂੰ ਸੋਧਾ ਲਾਵਾਂਗੇ ਉਹ ਕਰਾਂਗੇ, ਤੇ ਚਾਹੇ ਕੋਈ ਹੈਗਾ ਅਮਰੀਕਾ ਦੇ ਵਿੱਚ, ਠੀਕ ਹੈ, ਅਮਰੀਕਾ ਦਾ ਅਮਰੀਕਾ ਵਾਲਿਆਂ ਨੂੰ ਵੀ ਮੈਂ ਦੱਸ ਦਵਾਂ ਵੀ ਅਮਰੀਕਾ ਦੀ ਹਕੂਮਤ ਵੀ ਬਹੁਤ ਧੱਕਾ ਕਰਦੀ ਆ। ਜੇ ਇੱਕ ਵਾਰੀ ਬੰਦਾ ਚੱਕ ਲੈਣਾ ਨਾ, ਕੋਈ ਕ੍ਰਾਈਮ ਕੀਤਾ ਹੋਵੇ, ਤਾਂ ਦੋ ਦੋ ਤਿੰਨ ਤਿੰਨ ਲੱਖ ਡਾਲਰ ਜ਼ਮਾਨਤੀ ਪੈ ਜਾਂਦੀ ਆ, ਮੰਨ ਲਓ ਵੀ ਬਹੁਤ ਜੱਬ ਪਾ ਦਿੰਦੀ ਆ। ਜੇ ਕੋਈ ਬੰਦੇ ਕੋਲ ਪੇਪਰ ਨਹੀਂ ਹੈਗੇ ਤਾਂ ਪੇਪਰ ਵੀ ਨਹੀਂ ਬਣਦੇ ਹੈਗੇ। ਤੇ ਇਹ ਗੱਲ ਆ ਵੀ ਭਾਈ ਵੀ ਚਾਹੇ ਕੋਈ ਅਮਰੀਕਾ ਦੇ ਵਿੱਚ ਹੈਗਾ ਆ ਤੇ ਉਹ ਵੀਡੀਓ ਪਾ ਕੇ ਆ ਜਾਵੇ ਵੀ ਹਾਂ ਵੀ ਤੇਰਾ ਸੋਧਾ ਲਾਉਣਾ ਸੀ, ਉਹ ਬੰਦਾ ਕਹੇ ਵੀ ਮੈਂ ਲਾਉਣਾ, ਮੈਂ ਦੇਖਾਂ ਮੰਨ ਲਓ ਕਿਹੜਾ ਹੈਗਾ ਯੋਧਾ ਜਿਹੜਾ ਏਡਾ ਵੀ ਉਹਨੂੰ ਕਿੰਨਾ ਕੁ ਗਿਆਨ ਆ ਧਰਮ ਦਾ ਜਿਹੜਾ ਵੀ ਮੇਰਾ ਸੋਧਾ ਲਾਉਣ ਨੂੰ ਫਿਰਦਾ। ਤੇ ਦੂਸਰੀ ਗੱਲ ਆ ਪੰਜਾਬ ਵਾਲਾ ਜਿਹੜਾ ਵੀ ਕੋਈ ਯੋਧਾ ਹੈਗਾ ਆ, ਠੀਕ ਆ, ਉਹ ਵੀਡੀਓ ਪਾ ਕੇ ਦੱਸੇ ਹਾਂ ਮਾੜਾ ਜਿਹਾ ਵੀ ਹਾਂ ਵੀ ਮੈਂ ਜਿਹੜਾ ਹੈਗਾ ਵੀ ਤੂੰ ਆਈ ਪੰਜਾਬ ਤੇ ਅਸੀਂ ਤੈਨੂੰ ਇਦਾਂ ਕਰਾਂਗੇ। ਮੈਂ ਤੁਹਾਨੂੰ ਅੱਗੇ ਕਿਹਾ ਸੀ, ਮੂਰਖ ਲੋਕੋ, ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਵਾ, ਗਾਣਿਆਂ ਦੇ ਵਿੱਚ ਸਮਝਾਇਆ ਜਾਂਦਾ ਵਾ, ਜਿਹਨੂੰ ਝੁੰਡ ਘੇਰਦਾ ਹੁੰਦਾ ਵਾ ਉਹ ਸ਼ੇਰ ਹੁੰਦਾ ਵਾ, ਹੀਰੋ ਹੁੰਦਾ ਆ। ਜਿਹੜਾ ਕੱਲਾ ਮੰਨ ਲਓ ਹੁੰਦਾ ਆ ਉਹ ਯੋਧਾ ਹੁੰਦਾ ਆ। ਤੁਸੀਂ ਮੰਨ ਲਓ ਦੋ ਚਾਰ ਜਣੇ, ਪੰਜ ਦਸ ਜਣੇ ਮੰਨ ਲਓ ਰਲ ਕੇ ਮੈਨੂੰ ਕਿਤੇ ਕਿਸੇ ਨੇ ਘੇਰ ਵੀ ਲਿਆ, ਮੈਂ ਕਿੰਨੀ ਵਾਰੀ ਸਮਝਾ ਹਟਿਆ ਵਾਂ, ਮੈਂ ਮੈਨੂੰ ਕੁੱਟ ਵੀ ਜਾਊਗਾ ਕੋਈ, ਉਹ ਮੈਂ ਫੇਰ ਵੀ ਯੋਧਾ ਹੀ ਰਹਿਣਾ ਆ। ਤੁਸੀਂ ਗਿੱਦੜਾਂ ਵਾਲੀ ਕੈਟਾਗਰੀ 'ਚ ਆਉਣਾ ਆ। ਇਹ ਗੱਲਾਂ ਤੁਹਾਡੇ ਇਕੱਲੇ ਪੜ੍ਹਨ ਨਾਲ ਪੜ੍ਹਨ ਦੇ ਲਈ ਹੈ ਬਸ ਸਾਰਾ ਕੁਛ ਵੀ ਜੇ ਕੋਈ ਚੜ੍ਹ ਕੇ ਆਇਆ ਤੇ ਉਹਨੂੰ ਤੇਗ ਹਨਾ, ਤੇ ਜੇ ਕੋਈ ਝੁੱਕ ਕੇ ਆਇਆ ਤਾਂ ਉਹਨੂੰ ਦੇਗ। ਜੇ ਕੋਈ ਚੜ੍ਹ ਕੇ ਆਇਆ ਉਹਦੇ ਤੇ ਸਿੰਘਾਂ ਨੇ ਜਿਹੜਾ ਹੈਗਾ ਵਾਰ ਕਰਨਾ ਵਾ। ਤੁਸੀਂ ਤਾਂ ਆਪਣਾ ਸਿਧਾਂਤ ਹੀ ਭੁੱਲ ਗਏ। ਜਿਹੜਾ ਕੋਈ ਬੰਦਾ ਤੁਹਾਡੇ ਵਿਰੁੱਧ ਬੋਲੂਗਾ ਉਹਨੂੰ ਜਿਹੜਾ ਹੈਗਾ ਤੁਸੀਂ ਧਮਕੀਆਂ ਦੇਵੋਗੇ ਮਾਰਨ ਦੀਆਂ ਜਾਂ ਕੁਝ ਵੀ ਹਮਲਾ ਕਰਨ ਦੀਆਂ। ਫੇਰ ਤਾਂ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਜਿਹੜੀ ਮੰਨ ਲਓ ਭਗਵੰਤ ਮਾਨ ਸਰਕਾਰ ਆ ਚਾਹੇ ਮੋਦੀ ਸਰਕਾਰ ਆ, ਇਹ ਕਹਿੰਦੇ ਆ ਵੀ ਸਾਡਾ ਭਾਈ ਅੰਮ੍ਰਿਤਪਾਲ ਨਾਲ ਪਿਆਰ ਆ, ਮੰਨ ਲਓ ਜਾਂ ਉਹਦੇ ਚੇਲੇ ਆ ਜੋ ਸ਼ਾਗਿਰਦ ਆ, ਵੀ ਅਸੀਂ ਉਹਦੇ ਵਿਰੁੱਧ ਕੋਈ ਸ਼ਬਦ ਨਹੀਂ ਸੁਣ ਸਕਦੇ। ਮੰਨ ਲਓ ਵੀ ਜੇ ਕੋਈ ਬੰਦਾ ਉਹਦੇ ਵਿਰੁੱਧ ਬੋਲੂਗਾ ਤੇ ਅਸੀਂ ਉਹਨੂੰ ਮਾਰਾਂਗੇ ਹਨਾ, ਕੁਝ ਵੀ ਕਰਾਂਗੇ। ਫਿਰ ਇਹਦਾ ਮਤਲਬ ਤੇ ਜੇ ਮੋਦੀ ਸਰਕਾਰ ਮੰਨ ਲਓ ਮੋਦੀ ਆ, ਮੋਦੀ ਯਾਰ ਇੰਡੀਆ ਦਾ ਰਾਜਾ ਆ, ਠੀਕ ਆ, ਤੇ ਜੇ ਤੁਹਾਡੇ ਵਰਗੀ ਮੰਨ ਲਓ ਹੁਣ ਮੈਂ ਕੀ ਕਹਾਂ ਵੀ ਕਤੀੜ ਜਿਹੜੀ ਹੈਗੀ ਆ ਵੀ ਇੱਕ ਉਹ ਤਰਸ ਦੇ ਆਧਾਰ ਤੇ ਜਿੱਤਿਆ ਹੋਇਆ ਐਮਪੀ ਝੂਠ ਬੋਲ ਬੋਲ ਕੇ, ਠੀਕ ਆ, ਉਹਦੇ ਬਾਰੇ ਕੋਈ ਗੱਲ ਨਹੀਂ ਸੁਣ ਸਕਦੀ, ਤੇ ਜਿਹੜਾ ਪੰਜਾਬ ਦੇਸ਼ ਦਾ ਰਾਜਾ ਆ ਤੇ ਜਿਹੜੇ ਉਹਦੇ ਸਪੋਰਟਰ ਆ, ਠੀਕ ਆ, ਉਹਦੀ ਜਿਹਦੀ ਵਰਲਡ ਦੇ ਵਿੱਚ ਮਤਲਬ ਬਹਿਣੀ ਉੱਠਣੀ ਆ ਵੱਡੇ ਵੱਡੀਆਂ ਕੰਟਰੀਆਂ ਨਾਲ, ਤੇ ਤੁਸੀਂ ਬਕਵਾਸ ਮਾਰਦੇ ਉਹਦੇ ਬਾਰੇ, ਤੇ ਜਦੋਂ ਫਿਰ ਉਹ ਛਿੱਤਰ ਮਾਰਦੇ ਆ ਜਾਂ ਤੁਹਾਡੇ ਬੰਦੇ ਮਾਰ ਦਿੰਦੇ ਆ ਤਾਂ ਫਿਰ ਉਹ ਠੀਕ ਨਹੀਂ ਹੈ। ਇੱਕ ਪਾਸਾ ਕਰ ਲਓ, ਜਾਂ ਤਾਂ ਤੁਸੀਂ ਇਹ ਕਹੋ ਵੀ ਜਿਹੜਾ ਸਾਡੇ ਵਿਰੁੱਧ ਬੋਲੂਗਾ ਅਸੀਂ ਤਾਂ ਉਹਨੂੰ ਹਮਲਾ ਕਰਾਂਗੇ, ਮਾਰਾਂਗੇ ਜਾਂ ਕੁਝ ਵੀ ਕਰਾਂਗੇ। ਤੇ ਫਿਰ ਜਿਹੜੀ ਇੰਡੀਅਨ ਗਵਰਨਮੈਂਟ ਆ ਚਾਹੇ ਪੰਜਾਬ ਸਰਕਾਰ ਆ, ਜਿਹੜਾ ਉਹ ਛਿੱਤਰ ਫਿਰਿਆ ਸੀ ਨਾ ਉੱਥੇ ਤਰਨਤਾਰਨ ਏਰੀਏ ਦੇ ਵਿੱਚ ਆ ਜਦੋਂ ਆਇਆ ਸੀ ਤੁਹਾਡਾ ਬੰਦਾ ਜਿਹੜਾ ਹੈਗਾ ਵੀ ਭਾਊ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ, ਤੇ ਉੱਥੇ ਉਹਨਾਂ ਨੇ ਢਾਇਆ ਸੀ।
ਫਿਰ ਉਹ ਵੀ ਠੀਕ ਆ, ਕਿਉਂਕਿ ਜੇ ਉਹਨਾਂ ਦੇ ਵਿਰੁੱਧ ਬੋਲੋਗੇ ਤਾਂ ਉਹਨਾਂ ਨੇ ਤੁਹਾਨੂੰ ਢਾਹ ਲਿਆ, ਠੀਕ ਆ, ਮਾਰ ਦਿੱਤਾ, ਕੁੱਟ ਦਿੱਤਾ। ਜੇ ਜਿਹੜਾ ਤੁਹਾਡੇ ਵਿਰੁੱਧ ਬੋਲਿਆ ਤੁਸੀਂ ਮਾਰ ਦੋ। ਅਸੀਂ ਇਹ ਗੱਲ ਨਹੀਂ ਕਹਿੰਦੇ ਹੈਗੇ, ਅਸੀਂ ਕਹਿੰਦੇ ਆ ਵੀ ਬੋਲਣ ਦਾ ਹੱਕ ਚਾਹੀਦਾ, ਠੀਕ ਆ, ਤੇ ਸਵਾਲ ਤੁਸੀਂ ਕਰੋ। ਤੇ ਜੇ ਕੋਈ ਬੰਦਾ ਮੰਨ ਲਓ ਤੁਹਾਡੇ ਤੇ ਹਮਲਾ ਕਰਦਾ, ਫਿਰ ਉਹ ਤਾਂ ਫਿਰ ਗਲਤ ਗੱਲ ਹੋ ਗਈ ਨਾ। ਜੇ ਹੁਣ ਮੋਦੀ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਉਹ ਜਦੋਂ ਜੁੱਤੀ ਫੇਰਦੀ ਆ ਉਹ ਗਲਤ ਆ, ਠੀਕ ਆ, ਤੇ ਉਹ ਤੁਸੀਂ ਰੌਲਾ ਪਾਉਂਦੇ ਆ। ਤੇ ਜਦੋਂ ਹੁਣ ਤੁਹਾਡੇ ਤੇ ਜਦੋਂ ਗੱਲ ਆਉਂਦੀ ਆ ਉਦੋਂ ਤੁਸੀਂ ਕਹਿੰਦੇ ਵੀ ਅਸੀਂ ਵੀ ਇਦਾਂ ਕਰਾਂਗੇ, ਠੀਕ ਆ। ਮੈਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਵੀ ਕੋਈ ਮਤਲਬ ਆਨਲਾਈਨ ਸਾਈਟ ਸੂਟ ਜਿਹੜੀ ਹੈਗੀ ਆ ਸਾਨੂੰ ਦੱਸੋ, ਤੇ ਜਿਹੜਾ ਹੈਗਾ ਵੀ ਜਿੰਨੀਆਂ ਵੀ ਆਈਡੀਆਂ ਨਕਲੀ ਨੁਕਲੀ ਬਣੀਆਂ ਹੈਗੀਆਂ ਵਾ, ਨਕਲੀ ਆਈਡੀਆਂ ਹੁੰਦੀਆਂ ਨਹੀਂ ਵੈਸੇ ਤਾਂ, ਮੈਨੂੰ ਪਤਾ ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਹੈਗੀ ਆ, ਆਈਡੀ ਅਸਲੀ ਹੁੰਦੀ ਆ, ਸਿਰਫ ਉਹਦੇ ਤੇ ਨਾਂ ਜਿਹੜਾ ਹੈਗਾ ਆ ਉਹੀ ਤੁਸੀਂ ਨਕਲੀ ਰੱਖ ਸਕਦੇ, ਜੋ ਮਰਜ਼ੀ ਹੈ ਨਾ, ਫੋਟੋ ਜਿਹੜੀ ਮਰਜ਼ੀ ਲਾ ਸਕਦੇ ਆ। ਜਦੋਂ ਉਹਨੂੰ ਆਪਾਂ ਵੈਰੀਫਾਈ ਕਰਨਾ ਹੋਵੇ ਕੁਛ ਆ, ਉਹ ਕਿਹੜੇ ਫੋਨ 'ਚ ਚੱਲਦੀ ਆ, ਕਿਹੜੀ ਜੀਮੇਲ ਆਈਡੀ, ਸਾਰਾ ਕੁਛ ਇਹ ਕਨੈਕਟਡ ਹੀ ਆ ਨਾ, ਹੁਣ ਬਹੁਤ ਕੁਛ ਹੋਇਆ ਵਾ। ਤੇ ਇਹ ਜਿਹੜੇ ਹੈਗੇ ਬੰਦੇ, ਇਹਨਾਂ ਨੂੰ ਮਾੜਾ ਜਿਹਾ ਧਿਆਨ ਮੰਨ ਲਓ ਦਵੋ, ਇਹਨਾਂ ਦੇ ਜਿਹੜੀਆਂ ਵੀ ਹੈਗੀਆਂ ਨਕਲੀ, ਐਵੇਂ ਯਾਰ ਬੇਰੁਜ਼ਗਾਰ ਬੰਦੇ ਆ ਤੁਸੀਂ, ਠੀਕ ਹੈ, ਐਵੇਂ ਕੋਈ ਪੰਗਾ ਪਾ ਲਿਆ ਤੁਸੀਂ ਪਰਚੇ ਪੁਰਚੇ ਪਵਾ ਕੇ ਅੰਦਰ ਚੱਲ ਜਾਣਾ ਵਾ। ਭਾਊ ਹੁਣੀ ਅੱਗੇ ਐਮਪੀ ਬਣ ਗਿਆ, ਠੀਕ ਹੈ, ਕੁਰਸੀ ਦਾ ਨਿੱਘ ਮਾਨਣ ਡਿਆ ਤੇ ਗਾਂਹ ਵੀ ਉਹਨਾਂ ਦੀਆਂ ਸਾਰੀ ਉਮਰ ਦੀਆਂ ਰੋਟੀਆਂ, ਠੀਕ ਹੈ। ਬਾਕੀ ਹੋਰ ਮੈਂ ਸਾਰਾ ਕੁਝ ਫੇਰ ਕਿਸੇ ਵੀਡੀਓ 'ਚ ਦੱਸੂਗਾ ਹਨਾ ਵੀ ਕੀ ਕਿੱਦਾਂ ਕਿੱਦਾਂ ਚੱਕਰ ਆ। ਵੀ ਇਹ ਜਿੰਨੇ ਵੀ ਲੋਕ ਹੈਗੇ ਆ ਜਿਹੜੇ ਬੈਠੇ ਨਕਲੀ ਆਈਡੀਆਂ ਚਲਾ ਰਹੇ ਆ, ਚਾਹੇ ਜਦੋਂ ਭਗਵਾ ਇਹਨੂੰ ਚੱਕਿਆ ਵੀ ਸੀ ਨਾ ਅੰਮ੍ਰਿਤਪਾਲ ਨੂੰ, ਉਦੋਂ ਵੀ ਪੁਲਿਸ ਨੇ ਐਕਸ਼ਨ ਕੀਤਾ ਸੀ ਵੀ ਜਿਹੜਾ ਵੀ ਪੋਸਟਾਂ ਪੋਸਟਾਂ ਪਾਉਂਦਾ ਸੀ ਨਾ ਤੇ ਉਹ ਸਾਰੇ ਚੱਕੇ ਸੀ। ਤੇ ਹੁਣ ਮੇਰੀ ਫੇਰ ਬੇਨਤੀ ਆ ਭਗਵੰਤ ਮਾਨ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਵੀ ਕੋਈ ਨਾ ਕੋਈ ਜਿਹੜਾ ਆਨਲਾਈਨ ਸਿਸਟਮ ਦੱਸੋ ਵੀ ਜਿਹੜਾ ਬੰਦਾ ਧਮਕੀਆਂ ਦਿੰਦਾ ਕਿਸੇ ਨੂੰ ਜਾਂ ਮਤਲਬ ਗਲਤ ਗੰਦੀ ਸ਼ਬਦਾਵਲੀ ਵਰਤਦਾ ਵਾ, ਇੰਨਾ ਗੰਦ ਪੈ ਚੁੱਕਾ ਸੋਸ਼ਲ ਮੀਡੀਆ ਤੇ, ਕੋਈ ਮਾੜਾ ਜਿਹਾ ਦੱਸੋ ਤਾਂ ਸਹੀ ਵੀ ਉਹਦੀ ਅਸੀਂ ਜਿਹੜੀ ਹੈਗੀ ਤੁਹਾਨੂੰ ਸਕਰੀਨਸ਼ਾਟ ਲੈ ਕੇ ਜਾਂ ਕੋਈ ਉਹਦਾ ਉਹਦੀ ਆਈਡੀ ਜਿਹੜੀ ਹੈਗੀ ਤੁਹਾਨੂੰ ਮੈਂਸ਼ਨ ਕਰੀਏ ਤੇ ਤੁਸੀਂ ਉਹਨਾਂ ਤੇ ਮਾੜੀ ਮੋਟੀ ਕਾਰਵਾਈ ਕਰੋ। ਇਹ ਫੇਰ ਏਡੇ ਸੂਤ ਆਉਣੀਆਂ ਇਹ ਕਤੀੜਾਂ ਜਿਹੜੀਆਂ ਹੈਗੀਆਂ, ਇਹਨਾਂ ਨੇ ਗੰਦ ਇੰਨਾ ਪਾ ਕੇ ਸਮਾਜ ਗੰਦਾ ਕਰ ਦਿੱਤਾ। ਤੇ ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।